ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਬਹੁਤ ਵੱਡਾ ਜਿਹੜਾ kabaddi ਕੱਪ ਹੋਵੇਗਾ, ਸਾਰੀਆਂ ਟੀਮਾਂ ਤੇ ਸਾਰੇ ਪਲੇਅਰ ਖੇਡਣਗੇ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ। ਤਾਂ ਦੋਸਤੋ, ਅੱਜ ਪਿੰਡ ਭਾਦਸੋਂ ਜ਼ਿਲ੍ਹੇ ਪਟਿਆਲੇ ਦੇ ਵਿੱਚ ਐਮ ਐਲ ਕੇ ਯਾਨੀ ਕਿ ਮੇਜਰ ਲੀਗ kabaddi ਫੈਡਰੇਸ਼ਨ ਦਾ ਵੱਡਾ kabaddi ਕੱਪ ਹੋਵੇਗਾ, ਜਿੱਥੇ ਦੋਸਤੋ ਅੱਠ ਟੀਮਾਂ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਢਾਈ ਲੱਖ ਰੁਪਏ ਅਤੇ ਸੈਕਿੰਡ ਦੋ ਲੱਖ ਰੁਪਏ ਹੋਵੇਗਾ। ਬੈਸਟਨ ਦੋਸਤੋ ਬਾਈਕ ਜਿਹੜੇ ਉਹ ਦਿੱਤੇ ਜਾਣਗੇ ਅਤੇ ਐਮ ਐਲ ਕੇ ਦੀਆਂ ਵੱਡੀਆਂ ਟੀਮਾਂ ਪੁੱਜਣਗੀਆਂ। ਜੇ ਆਪਾਂ ਹੁਣ ਖਿਡਾਰੀਆਂ ਦੀ ਗੱਲ ਕਰੀਏ ਤਾਂ ਸਾਰੀਆਂ ਟੀਮਾਂ ਦੇ ਵਿੱਚ ਸਾਰੇ ਖਿਡਾਰੀ ਦੋਸਤੋ ਪੁੱਜਣਗੇ। ਸੁਲਤਾਨ ਦੇ ਪਿੰਡ ਦਾ ਇਹ ਮੇਲਾ ਹੈ ਅਤੇ ਇੱਥੇ ਅੱਜ ਜਿਹੜੇ ਵੱਡੇ ਚਿਹਰੇ ਨੇ ਖਿਡਾਰੀਆਂ ਦੇ ਉਹ ਸਾਰੇ ਪੁੱਜਣਗੇ, ਜਿਵੇਂ ਕਿ ਸ਼ਿੱਲੂ ਹੋ ਗਿਆ ਬਹੂ ਅਕਬਰਪੁਰ ਵਾਲਾ, ਇਸ ਤੋਂ ਬਿਨਾਂ ਜੱਗੂ ਹਾਕਮ ਵਾਲਾ, ਗੁਰਵਿੰਦਰ ਕਾਂਗਾ, ਦੀਪ ਦਬੁਰਜੀ, ਬੰਟੀ ਟਿੱਬਾ, ਭੂਰੀਆ ਸੀਸਰ ਅਤੇ ਹੋਰ ਸਨੀ ਕਾਲੇ ਸੰਘਿਆਂ ਵਰਗੇ ਸਾਰੇ ਹੀ ਖਿਡਾਰੀ ਪੁੱਜਣਗੇ। ਜੇ ਆਪਾਂ ਗੱਲ ਕਰੀਏ ਭੂਰੀ ਫਤਿਹਗੜ੍ਹ ਛੰਨਾ ਦੀ, ਸੁਲਤਾਨ ਨੇ ਕਿਹਾ ਸੀ ਹਜੇ ਉਹ ਜਿਹੜਾ ਇੰਡੀਆ ਦੇ ਵਿੱਚ ਨਹੀਂ ਆਇਆ, ਜਦੋਂ ਵੀ ਜੇ ਆ ਜਾਂਦਾ ਤਾਂ ਉਹ ਪੱਕਾ ਖੇਡਦਾ। ਅਤੇ ਭੂਰੀ ਫਤਿਹਗੜ੍ਹ ਛੰਨਾ ਦੋਸਤੋ ਹਜੇ ਇੰਡੀਆ ਨਹੀਂ ਆਇਆ, ਤਾਂ ਕਰਕੇ ਉਹ ਨਹੀਂ ਖੇਡਦਾ ਅਤੇ ਹੋਰ ਸਾਰੇ ਪਲੇਅਰ ਖੇਡਣਗੇ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।